ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ kajandhillon ਤੇ ਅੱਜ ਗੱਲ ਕਰ ਰਹੇ ਹਾਂ ਜੀ ਅੰਬਰਦੀਪ ਜੀ ਬਾਰੇ, ਜਿਨ੍ਹਾਂ ਦੀ ਫਿਲਮ ਆਈ ਹੈ ਮਿੱਠੜੇ ਤੇ ਉਹਨਾਂ ਨੇ ਆਪਣੇ ਬੇਟੇ ਨੂੰ ਲਾਂਚ ਕੀਤਾ ਹੈ ਤੇ ਉਹ ਲੋਕੀ ਉਹਦੇ ਬਾਰੇ ਟਰੋਲ ਕਰਦੇ ਪਏ ਨੇ, ਕੁਝ ਜਾਇਜ਼ ਨੇ, ਕੁਝ ਨਜਾਇਜ਼ ਨੇ। ਟੈਂਪੂ ਵਾਲਾ ਜਿਹੜਾ ਇਹ ਨਜਾਇਜ਼ ਹੈ। ਬਾਕੀ ਟਰੋਲ ਜਿਹੜੇ ਹੁੰਦੇ ਪਏ ਨੇ, ਉਹ ਉਹਨਾਂ ਦਾ ਕਹਿਣਾ ਵੀ ਮੇਰਾ ਬੱਚਾ ਸਦਮੇ 'ਚ ਚਲਾ ਗਿਆ ਹੈ। ਤੇ ਅੰਬਰਦੀਪ ਭਾਜੀ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਕਿਤੇ ਨਾ ਕਿਤੇ ਤੁਹਾਡੀ ਗਲਤੀ ਵੀ ਹੈ, ਕਿਉਂਕਿ ਗਲਤੀ ਤੁਹਾਡੀ ਇਸ ਕਰਕੇ ਹੈ ਕਿ ਤੁਸੀਂ ਅਨਟ੍ਰੇਨਡ ਬੰਦੇ ਨੂੰ ਰੇਸ ਦੇ ਵਿੱਚ ਜਦੋਂ ਤੁਸੀਂ ਉਤਾਰੋਗੇ ਤਾਂ ਉਹ ਬੱਚਾ ਡਿੱਗੇਗਾ ਹੀ, ਕਿਉਂਕਿ ਹਰ ਇੱਕ ਕੰਮ, ਹਰ ਇੱਕ ਫੀਲਡ ਦੇ ਵਿੱਚ ਇੱਕ ਰੇਸ ਹੁੰਦੀ ਹੈ ਵੀ ਜਿਹੜੀ ਰੇਸ ਦੇ ਵਿੱਚ ਤੁਸੀਂ ਬੱਚੇ ਨੂੰ ਆਪਣੇ ਪਾ ਰਹੇ ਹੋ, ਉਸ ਬੱਚੇ ਨੂੰ ਪਹਿਲਾਂ ਟ੍ਰੇਨਡ ਕਰੋ, ਕਿਉਂਕਿ ਤੁਸੀਂ ਖੁਦ ਅਨਟ੍ਰੇਨਡ ਬੰਦਾ ਇੱਕ ਰੇਸ ਦੇ ਵਿੱਚ ਪਾ ਦਿੱਤਾ ਹੈ ਤੇ ਹੁਣ ਉਹ ਠੋਕਰਾਂ ਖਾ ਰਿਹਾ ਹੈ। ਤੁਸੀਂ ਖੁਦ ਭਾਜੀ ਇਸ ਲਾਈਨ ਦੇ ਵਿੱਚ ਰਹਿ ਕੇ, ਇਸ ਲਾਈਨ ਦੇ ਵਿੱਚ ਕੰਮ ਕਰਕੇ ਤੁਹਾਨੂੰ ਪਤਾ ਹੋਣਾ ਚਾਹੀਦਾ ਸੀ ਕਿ ਇਹ ਲਾਈਨ ਕਿਸ ਤਰ੍ਹਾਂ ਦੀ ਹੈ, ਕਿਉਂਕਿ ਇਹ ਲਾਈਨ ਸਿਰਫ ਕੌਨਫੀਡੈਂਸ ਵਾਲੇ ਬੰਦਿਆਂ ਦੀ ਹੈ, ਕਿਉਂਕਿ ਕੈਮਰੇ ਅੱਗੇ ਬੋਲਣਾ, ਕੈਮਰੇ ਅੱਗੇ ਐਕਟ ਕਰਨਾ ਇਹ ਸੌਖਾ ਹੋ ਜਾਂਦਾ, ਕਿਉਂਕਿ ਅੱਜ ਕੱਲ੍ਹ ਤਾਂ ਸਿੰਗਰ ਵੀ ਐਕਟਰ ਬਣੇ ਆ। ਐਕਟਿੰਗ ਕਰਨੀ ਕੋਈ ਬਹੁਤ ਵੱਡੀ ਗੱਲ ਨਹੀਂ ਰਹਿ ਗਈ, ਪਰ ਕੌਨਫੀਡੈਂਸ ਲੈਵਲ ਜਿਹੜਾ ਵਾ ਉਹ ਬੰਦੇ ਦਾ ਇੱਥੇ ਹੋਏਗਾ ਤੇ ਉਹ ਇਸ ਲਾਈਨ ਦੇ ਵਿੱਚ ਸਰਵਾਈਵ ਕਰ ਪਾਊਗਾ। ਤੁਸੀਂ ਕਹਿ ਰਹੇ ਹੋ ਮੇਰਾ ਬੱਚਾ ਹੁਣ ਡਿਪਰੈਸ਼ਨ ਦੇ ਵਿੱਚ ਆ, ਇਹ ਉਹੀ ਗੱਲ ਹੋ ਗਈ ਕਿ ਇਕੱਲਾ ਪੂਤ ਕਨਾਲੇ ਮੂਤ। ਤੁਸੀਂ ਆਪਣੇ ਬੱਚੇ ਨੂੰ ਸ਼ੁਰੂ ਤੋਂ ਹੀ ਇੰਨਾ ਪੈਂਪਰ ਕਰ ਰੱਖਿਆ ਸੀ ਕਿ ਉਹ ਲੋਕਾਂ ਸਾਹਮਣੇ ਆ ਹੀ ਨਹੀਂ ਸਕਦਾ, ਗੱਲ ਨਹੀਂ ਕਰ ਸਕਦਾ, ਫਿਰ ਉਹ ਅੱਗੇ ਸਰਵਾਈਵ ਕਿੱਦਾਂ ਕਰੂਗਾ? ਤੁਸੀਂ ਆਪਣੇ ਬੱਚੇ ਨੂੰ ਆਪਣੀਆਂ ਫਿਲਮਾਂ ਦੇ ਵਿੱਚ ਨਾਲ ਰੱਖਦੇ, ਪਹਿਲਾਂ ਉਹਨੂੰ ਅਸਿਸਟੈਂਟ ਦੇ ਕੰਮ ਸਿਖਾਉਂਦੇ। ਵਧੀਆ ਗੱਲ ਹੈ, ਉਸੇ ਬੱਚੇ ਨੇ ਐਕਟ ਵਧੀਆ ਕੀਤਾ ਵਾ, ਐਕਟ ਮੈਂ ਉਹ ਕਹਿ ਰਿਹਾ ਸਿੰਗਰ ਵੀ ਐਕਟ ਕਰੀ ਜਾ ਰਹੇ ਆ, ਪਰ ਕੌਨਫੀਡੈਂਸ ਲੈਵਲ ਜਿਹੜਾ ਲੈ ਕੇ ਆਉਣਾ ਉਹ ਬਹੁਤ ਔਖਾ ਹੈ। ਤੁਸੀਂ ਆਪਣੇ ਬੱਚੇ ਨੂੰ ਆਪਣੇ ਨਾਲ ਫਿਲਮਾਂ ਦੇ ਵਿੱਚ ਕੰਮ ਕਰਾਉਂਦੇ, ਅਸਿਸਟੈਂਟ ਡਾਇਰੈਕਟਰ ਬਤੌਰ ਇਹੋ ਜਿਹੀਆਂ ਚੀਜ਼ਾਂ 'ਤੇ ਲਿਆਉਂਦੇ, ਬੱਚੇ ਦਾ ਝਾਕਾ ਖੋਲ੍ਹਦਾ। ਹੁਣ ਇੱਥੇ ਆਪਾਂ ਗੱਲ ਕਰਦੇ ਹਾਂ ਜਿੱਦਾਂ ਗਿੱਪੀ ਗਰੇਵਾਲ ਦੇ ਬੱਚੇ ਦੀ, ਸ਼ਿੰਦੇ ਦੀ, ਉਹ ਇਸ ਤੋਂ ਕਿੰਨਾ ਛੋਟਾ ਹੈ ਤੇ ਉਹਦਾ ਕੌਨਫੀਡੈਂਸ ਲੈਵਲ ਦੇਖੋ ਕਿੱਥੇ ਆ। ਉਸ ਉਹ ਗਿੱਪੀ ਗਰੇਵਾਲ ਨੂੰ ਇਹ ਪਤਾ ਹੈ ਕਿ ਸਾਡੀ ਲਾਈਨ ਇਹੋ ਆ ਤੇ ਅਸੀਂ ਇਸ ਲਾਈਨ ਦੇ ਵਿੱਚ ਕੰਮ ਕਰਨਾ, ਮੈਂ ਆਪਣੇ ਬੱਚੇ ਨੂੰ ਇਸ ਫੀਲਡ ਦੇ ਵਿੱਚ ਲੈ ਕੇ ਆਉਣਾ, ਤੇ ਉਹਨਾਂ ਨੇ ਹਰ ਤਰ੍ਹਾਂ ਆਪਣੇ ਬੱਚੇ ਨੂੰ ਤਰਾਸ਼ਿਆ ਤੇ ਹਰ ਤਰ੍ਹਾਂ ਆਪਣੇ ਬੱਚੇ ਨੂੰ ਤਿਆਰ ਕੀਤਾ ਹੈ। ਕਿਉਂਕਿ ਹੁਣ ਤੁਸੀਂ ਦੇਖ ਸਕਦੇ ਹੋ ਜਿਵੇਂ ਸ਼ਿੰਦਾ ਗਰੇਵਾਲ ਕਰਨ ਜੌਹਰ ਦੇ ਨਾਲ ਬੈਠ ਕੇ ਇੰਗਲਿਸ਼ ਦੇ ਵਿੱਚ ਉਹ ਸਵਾਲਾਂ ਦੇ ਜਵਾਬ ਦੇ ਰਿਹਾ, ਇੰਟਰਵਿਊ ਕਰ ਰਿਹਾ, ਇਹ ਹੁੰਦਾ ਹੈ ਕੌਨਫੀਡੈਂਸ ਲੈਵਲ। ਪਰ ਤੁਸੀਂ ਮੈਨੂੰ ਲੱਗਦਾ ਤੁਸੀਂ ਕਾਹਲੀ ਕਰ ਦਿੱਤੀ ਆਪਣੇ ਬੱਚੇ ਨੂੰ ਲਾਂਚ ਕਰਨ ਲੱਗਿਆ, ਕਿਉਂਕਿ ਤੁਹਾਡਾ ਬੱਚਾ ਹਾਲੇ ਪ੍ਰੀਪੇਅਰਡ ਨਹੀਂ ਸੀ, ਤਿਆਰ ਨਹੀਂ ਸੀ, ਤੇ ਤੁਸੀਂ ਖੁਦ ਕਾਹਲੀ ਕੀਤੀ ਹੈ ਤੇ ਹੁਣ ਕਸੂਰ ਤੁਸੀਂ ਲੋਕਾਂ ਦਾ ਕੱਢ ਰਹੇ ਹੋ। ਸੋ ਅੰਬਰਦੀਪ ਭਾਜੀ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਆਪਾਂ ਕਿਸੇ ਤੇ ਦੋਸ਼ ਨਾ ਮੜੀਏ, ਕਿਉਂਕਿ ਕਿਤੇ ਨਾ ਕਿਤੇ ਜੇ ਆਪਾਂ ਵੇਖੀਏ ਤੁਹਾਡੀ ਫਿਲਮ ਇੱਕੀ ਨੂੰ ਆਉਣੀ ਸੀ, ਤੁਸੀਂ ਵੀ ਇੱਕੀ ਤੋਂ ਚੁੱਕ ਕੇ ਚੌਦਾਂ ਤੇ ਕੀਤੀ ਤਾਂ ਜੋ ਕਿ ਹਰਦੀਪ ਦੀ ਫਿਲਮ ਆਉਣ ਵਾਲੀ ਸੀ ਗਰੇਵਾਲ ਸਿਕਸ ਈਚ, ਵੀ ਉਹਦੀ ਫਿਲਮ ਨਾ ਚੱਲ ਸਕੇ।
ਕਿਉਂਕਿ ਇਹ ਤੁਹਾਡੇ ਵਿੱਚ ਵੀ, ਕਿਉਂਕਿ ਇੱਕੀ ਤੋਂ ਚੌਦਾਂ ਲਿਆਉਣ ਦਾ ਕੋਈ ਪਰਪਸ ਤਾਂ ਹੈ ਨਹੀਂ ਸੀ। ਫਿਰ ਉਹ ਪਰਮਾਤਮਾ ਵੀ ਵੇਖਦਾ ਹੈ, ਜੇ ਤੁਹਾਡੇ ਬੱਚੇ ਨੂੰ ਟਰੋਲ ਹੋ ਰਹੇ ਤੇ ਤੁਸੀਂ ਵੀ ਕਿਸੇ ਦੇ ਨਾਲ ਇੱਦਾਂ ਕਰਨ ਲੱਗੇ ਸੀ, ਪਰ ਉਹ ਪਰਮਾਤਮਾ ਨੇ ਤੁਹਾਨੂੰ ਹੁਣ ਦੱਸਤਾ ਵੀ ਕਿਸੇ ਦੀਆਂ ਜੜ੍ਹਾਂ ਨਹੀਂ ਵੱਢਣੀਆਂ ਚਾਹੀਦੀਆਂ। ਤੁਸੀਂ ਆਪਣੇ ਬੱਚੇ ਨੂੰ ਹਾਲੇ ਵੈਲ ਟ੍ਰੇਨਡ ਕਰੋ, ਉਸ ਨੂੰ ਸਿਖਾਓ, ਉਹਨੂੰ ਕੌਨਫੀਡੈਂਸ ਭਰੋ, ਫਿਰ ਉਸ ਬੱਚੇ ਨੂੰ ਲਾਂਚ ਕਰੋ। ਤੁਹਾਡਾ ਮੁੰਡਾ ਬਹੁਤ ਸਮਾਰਟ ਹੈ, ਬਹੁਤ ਸੋਹਣਾ ਵਾ, ਕੰਮ ਕਰੂਗਾ, ਵਧੀਆ ਕੰਮ ਕਰਦਾ, ਮੈਂ ਦੇਖੀ ਹੈ ਮਿੱਠੜੇ। ਅਤੇ ਬਸ ਲੋਕਾਂ ਅੱਗੇ ਇਹ ਨਾ ਰਹੋ ਕਿ ਤੁਸੀਂ ਐਂ ਕਰਤਾ ਉਹ ਕਰਤਾ, ਲੋਕਾਂ ਦਾ ਕੰਮ ਹੈ, ਕਿਉਂਕਿ ਇੱਥੇ ਰੋਸਟਰ ਵੀ ਨੇ, ਟਰੋਲਰ ਵੀ ਨੇ ਅਤੇ ਹਰ ਇੱਕ ਨੇ ਰੋਟੀ ਖਾਣੀ ਆ ਅਤੇ ਤੁਸੀਂ ਵੀ ਰੋਟੀ ਕਰ ਰਹੇ ਹੋ ਅਤੇ ਬਹੁਤ ਵਧੀਆ ਵਾ ਤੁਹਾਡਾ ਬੇਟਾ। ਉਹਨੂੰ ਹੁਣ ਥੋੜ੍ਹਾ ਜਿਹਾ ਦੁਨੀਆ ਦੇ ਵਿੱਚ, ਦੁਨੀਆਦਾਰੀ 'ਚ ਉਹਨੂੰ ਵਿਚਰਨਾ ਸਿਖਾਓ ਅਤੇ ਬੁੜੀਆਂ ਵਾਂਗੂ ਉਹਨੂੰ ਕਹਿ ਵੀ ਹੁਣ ਰੋ ਨਾ ਕਾਕਾ, ਫਿਲਮ ਆਈ ਹੈ ਤੇਰੀ, ਅੱਗੇ ਹੋਰ ਫਿਲਮਾਂ ਆਉਣੀਆਂ ਅਤੇ ਕੰਮ ਕਰ। ਅਤੇ ਜੇ ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਕੁਝ ਗੱਲਾਂ ਇਹਦੇ ਵਿੱਚ ਬਹੁਤ ਹੀ ਸਹੀ ਨੇ। ਧੰਨਵਾਦ ਜੀ।